ਹੈਲੋ, ਸਤਿ ਸ਼੍ਰੀ ਅਕਾਲ ਜੀ। ਦਾ ਮੂਨ ਬੁਟੀਕ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਕਰੇਪ ਦੇ ਸੂਟ। ਇਹ ਮੈਚਿੰਗ ਸੂਟ ਹੋਣਗੇ ਜੀ, ਰਾਮਟੈਕਸ ਬ੍ਰਾਂਡ ਦੇ ਹੋਣਗੇ। ਇਹ ਕਰੇਪ ਦੇ ਸੂਟ ਜਿਹੜੇ ਨੇ ਜੀ, ਇਹਨਾਂ ਨੂੰ ਤੁਹਾਨੂੰ ਮੈਂ ਇੱਕ ਵਾਰੀ ਖੋਲ ਕੇ ਦਿਖਾ ਦਿੰਦੀ ਹਾਂ ਇਹਨਾਂ ਦੀ ਲੁੱਕ ਕਿਹੋ ਜਿਹੀ ਆ। ਆ ਤੁਸੀਂ ਦੇਖ ਸਕਦੇ ਹੋ, ਇੱਦਾਂ ਇਸ ਦਾ ਜਿਹੜੀ ਸ਼ਰਟ ਹੈ ਉਹ ਬਣੀ ਹੋਈ ਹੈ। ਨੈਕ ਦਾ ਉੱਪਰੋਂ ਡਿਜ਼ਾਈਨ ਬਣਿਆ ਹੋਇਆ। ਅੱਗੇ ਪੂਰਾ ਜਿਹੜਾ ਫਰੰਟ ਹੈ ਜੀ, ਇਸ ਦੇ ਉੱਪਰ ਜਿਹੜਾ ਡਿਜ਼ਾਈਨ ਹੈ ਤੁਸੀਂ ਚੈੱਕ ਕਰ ਸਕਦੇ ਹੋ, ਇੱਦਾਂ ਦਾ ਬਣਿਆ ਹੋਇਆ। ਸਾਈਡ ਤੇ ਤੇ ਬਾਜੂ ਦਾ ਦਿੱਤਾ ਹੋਇਆ ਜੀ, ਦੋਨੋਂ ਸਾਈਡ ਬਾਜੂ ਤੇ ਦਿੱਤਾ ਹੋਇਆ ਤੇ ਸੇਮ ਹੀ ਇਸ ਦੀ ਬੈਕ ਸਾਈਡ ਹੈ। ਆਹ ਤੁਸੀਂ ਬੈਕ ਸਾਈਡ ਵੀ ਦੇਖ ਸਕਦੇ ਹੋ, ਆਹ ਇਸ ਦੀ ਬੈਕ ਸਾਈਡ ਦਾ ਕੰਮ ਹੈ। ਤੇ ਨਾਲ ਇਸ ਦੇ ਹੈ ਜੀ ਹੌਟ ਪਿੰਕ ਕਲਰ ਦੀ ਬੋਟਮ। ਹੁਣ ਤੁਹਾਨੂੰ ਮੈਂ ਇਸ 'ਚ ਨੈਕਸਟ ਕਲਰ ਦਿਖਾ ਦਿੰਦੀ ਹਾਂ। ਨੈਕਸਟ ਹੈ ਜੀ ਸੀ ਗ੍ਰੀਨ ਕਲਰ ਦਾ ਦਾ ਸੂਟ ਹੈ। ਇਸ ਦੇ ਨਾਲ ਜਿਹੜੀ ਮੈਚਿੰਗ ਹੈ ਜੀ, ਉਹ ਰੈੱਡ ਕਲਰ ਦੀ ਹੈ। ਕੁੜਤੀ ਦਾ ਡਿਜ਼ਾਈਨ ਤੁਹਾਨੂੰ ਇੱਕ ਵਾਰੀ ਖੋਲ ਕੇ ਚੈੱਕ ਕਰਵਾ ਦਿੰਦੇ ਹਾਂ। ਜੇ ਤੁਹਾਨੂੰ ਕੋਈ ਵੀ ਡਿਜ਼ਾਈਨ ਇਹਨਾਂ ਚੋਂ ਪਸੰਦ ਆਉਂਦਾ ਤਾਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਜੀ, ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੇ ਆਪਣੇ ਲਈ ਸੂਟ ਜਿਹੜਾ ਬੁੱਕ ਕਰ ਸਕਦੇ ਹੋ। ਇਸ ਦੇ ਉੱਪਰ ਇੱਦਾਂ ਪੱਟੀ ਬਣੀ ਹੋਈ ਹੈ ਨੈਕ ਤੇ, ਨੈਕ ਪੱਟੀ ਬਣੀ ਹੋਈ ਹੈ ਤੇ ਘੇਰੇ ਦਾ ਜਿਹੜਾ ਕੰਮ ਹੈ ਹੋ ਰੱਖਿਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਸੇਮ ਹੀ ਕੰਮ ਜਿਹੜਾ ਇਸਦੀ ਬੈਕ ਸਾਈਡ ਤੇ ਵੀ ਆ, ਦੇਖੋ। ਤੇ ਇਸ ਦੇ ਨਾਲ ਜਿਹੜੀ ਬੋਟਮ ਹੈ ਜੀ, ਉਹ ਰੈੱਡ ਕਲਰ ਦੀ ਆ, ਰੈੱਡ ਕਲਰ ਦੀ ਨਾਲ ਬੋਟਮ। ਬਹੁਤ ਹੀ ਪਿਆਰਾ ਪੀਸ ਹੈ ਜੀ ਕਰੇਪ ਦਾ। ਇਹ ਜਿਹੜਾ ਸੂਟ ਹੈ ਜੀ, ਇਹ ਕਰੇਪ ਦਾ। ਨੈਕਸਟ ਜੀ ਇਸ ਦੇ ਵਿੱਚ ਰੈੱਡ ਕਲਰ ਹੈ, ਔਰੇਂਜ ਰੈੱਡ ਕਲਰ ਹੈ। ਬਹੁਤ ਹੀ ਪਿਆਰਾ ਜਿਹਾ ਜਿਹੜਾ ਇਸ ਦਾ ਪ੍ਰਿੰਟ ਹੈ ਬਣਿਆ ਹੋਇਆ, ਐਦਾਂ ਘੇਰੇ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ। ਇਸ ਦੀ ਬੈਕ ਸਾਈਡ ਤੇ ਵੀ ਸੇਮ ਫਲਾਵਰ ਨੇ ਜੀ। ਆ ਦੇਖੋ ਜੀ, ਰਾਮਟੈਕਸ ਦੀ ਨਾਲ ਸਟੈਂਪ ਜਿਹੜੀ ਹੈ ਲੱਗੀ ਹੋਈ ਹੈ। ਆ ਦੇਖੋ ਜੀ, ਬੈਕ ਸਾਈਡ ਤੇ ਫਰੰਟ ਤੇ ਦੋਨਾਂ ਤੇ ਸੇਮ ਕੰਮ ਹੋ ਰੱਖਿਆ ਤੇ ਨਾਲ ਇਸ ਦੇ ਬਲੈਕ ਕਲਰ ਦੀ ਬੋਟਮ ਹੈ ਜੀ। ਬੋਟਮ ਤੁਸੀਂ ਦੇਖ ਸਕਦੇ ਹੋ। ਇਹ ਸਨ ਜੀ ਸਾਡੀ ਅੱਜ ਦੀ ਵੀਡੀਓ ਦੇ ਸੂਟ। ਜੇ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਇਹ ਸੂਟ ਤੁਸੀਂ ਸਟਿਚ ਕਰਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ ਲੈ ਸਕਦੇ ਹੋ। ਇਸ ਮੌਸਮ ਵਿੱਚ ਪੈਣ ਵਾਲੇ ਸੂਟ ਨੇ ਜੀ। ਸਾਰੇ ਸੂਟ ਰਾਮਟੈਕਸ ਬ੍ਰਾਂਡ ਦੇ ਨੇ ਤੇ ਤੁਹਾਨੂੰ ਪਤਾ ਹੀ ਹੈ ਜੀ, ਰਾਮਟੈਕਸ ਬ੍ਰਾਂਡ ਬਹੁਤ ਹੀ ਵਧੀਆ ਬ੍ਰਾਂਡ ਹੈ। ਫਿਰ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।